ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, 5 ਵੱਜ ਗਏ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਕਿ ਅੱਜ ਆਪਣੀ ਜਿਹੜੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਸਾਡੇ ਪਿੰਡ ਦੀ ਵੀਡੀਓ। ਤੇ ਵੈਸੇ ਸਾਡਾ ਪਿੰਡ ਜਿਹੜਾ ਬਹੁਤ ਛੋਟਾ ਜਿਹਾ ਜੀ, ਇੱਥੇ 6-700 ਵੋਟ ਹੈ ਮਤਲਬ, ਤੇ ਜ਼ਿਆਦਾ ਵੱਡਾ ਪਿੰਡ ਨਹੀਂ ਹੈ। ਜਿਵੇਂ ਇੱਧਰ ਨੂੰ ਹੋ ਗਿਆ ਜੋਧਪੁਰ, ਚੀਮਾ, ਇਹ ਪਿੰਡ ਵੱਡੇ ਨੇ ਤੇ ਇਹ ਪਿੰਡ ਜਿਹੜਾ ਹੈਗਾ ਬਹੁਤ ਛੋਟਾ ਗਾ। ਤੇ ਸ਼ੁਰੂ ਬਾਅਦ ਚ ਹੁੰਦਾ, ਮਤਲਬ ਖਤਮ ਪਹਿਲਾਂ ਹੋ ਜਾਂਦਾ। ਪਰ ਫਿਰ ਵੀ ਮੈਂ ਸੋਚਿਆ ਵੀ ਚਲੋ ਤਾਂ ਅੱਜ ਤੁਹਾਡੇ ਨਾਲ ਪਿੰਡ ਦੀ ਵੀਡੀਓ ਸ਼ੁਰੂ ਕਰਦੇ ਹਾਂ, ਸੌਰੀ, ਪਿੰਡ ਦੀ ਵੀਡੀਓ ਸ਼ੇਅਰ ਕਰਦੇ ਹਾਂ। ਤੇ ਬਾਕੀ ਪਿੰਡ ਦੇ ਵਿੱਚ ਜੀ ਜਿਵੇਂ ਮੇਨ ਜਿਵੇਂ ਚੀਜ਼ਾਂ ਹੈਗੀਆਂ, ਗੁਰਦੁਆਰਾ ਸਾਹਿਬ ਹੈਗਾ, ਸਕੂਲ ਹੈਗਾ ਤੇ ਇੱਕ ਖੂਹ ਹੈ ਜੀ। ਤੇ ਉਹ ਖੂਹ ਵੈਸੇ ਬੰਦ ਪਿਆ, ਹੁਣ ਚਾਲੂ ਤਾਂ ਨਹੀਂ ਆ, ਤੇ ਪਰ ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਜਿਹੜਾ ਪਿੰਡ ਹੈ ਜੀ, ਇਹ ਪਿੰਡ ਦਾ ਨਾਮ ਸਾਡੇ ਮੈਂ ਪਹਿਲਾਂ ਵੀ ਕਮੈਂਟ 'ਚ ਕਾਫੀ ਵਾਰ ਦੱਸਿਆ, ਪਿੰਡ ਦਾ ਨਾਮ ਹੈਗਾ ਜੀ ਬੇਲੇਵਾਲ। ਡਾਕੂਮੈਂਟ ਦੇ ਵਿੱਚ ਵੈਸੇ ਹੈਗਾ ਦਰੋਗੇਵਾਲ। ਤੇ ਬਾਕੀ ਕਿ ਇੱਥੇ ਨੇੜੇ ਹੀ ਸਾਡੇ ਬੱਲੇਵਾਲ ਪਿੰਡ ਵੀ ਪੈਂਦਾ, ਉਹ ਬੱਲੇਵਾਲ ਹੈ, ਬੇਲੇਵਾਲ ਆ, ਉਹਦਾ ਕਰਕੇ ਕਨਫਿਊਜ਼ਨ ਜੀ ਬਹੁਤ ਹੋ ਜਾਂਦੀ ਆ। ਤੇ ਬਾਕੀ ਜਦੋਂ ਮੈਂ ਕੋਈ ਪਾਰਸਲ ਵਗੈਰਾ ਮੰਗਵਾਉਣਾ ਹੁੰਦਾ ਸੀ ਤਾਂ ਉਦੋਂ ਵੀ ਸਾਨੂੰ ਬੜੀ ਥੋੜ੍ਹੀ ਪ੍ਰੋਬਲਮ ਆਉਂਦੀ ਆ, ਮਤਲਬ ਕਿ ਛੇਤੀ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਪਿੰਡ ਬੇਲੇਵਾਲਾ ਜਾਂ ਬੱਲੇਵਾਲਾ, ਫਿਰ ਸਾਨੂੰ ਫੋਨ ਕਰਕੇ ਪੁੱਛਦੇ ਨੇ। ਤੇ ਬਾਕੀ ਵੀਡੀਓ ਤੇ ਬਣੇ ਰਹੋ ਜੀ। ਬਾਕੀ ਵੀਡੀਓ ਬਣਾਉਣ ਮੈਂ ਨਹੀਂ ਜਾਊਂਗੀ, ਅਰਮਾਨ ਤੇ ਉਹਦੇ ਡੈਡੀ ਜਾਣਗੇ ਵੀਡੀਓ ਬਣਾਉਣ, ਤੇ ਇਹ ਮੋਟਰਸਾਈਕਲ ਤੇ ਜਾਣਗੇ, ਯਾਨੀ ਮੋਟਰਸਾਈਕਲ ਥੋੜ੍ਹਾ ਸਲੋ ਕਰਕੇ ਵੀਡੀਓ ਬਣਾ ਕੇ ਲਿਆਉਣਗੇ। ਤੇ ਬਾਕੀ ਤੁਸੀਂ ਵੀਡੀਓ ਤੇ ਬਣੇ ਰਹੋ, ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਬਹੁਤ ਇੰਟਰਸਟਿੰਗ ਹੈਗੀ ਆ ਇਹਦੀ, ਕਿਉਂਕਿ ਮੈਂ ਵੀ ਵੈਸੇ ਮੈਨੂੰ 18 ਸਾਲ ਹੋ ਗਏ ਵਿਆਹੀ ਨੂੰ, ਪਰ ਮੈਂ ਵੀ ਪੂਰਾ ਪਿੰਡ ਮਤਲਬ ਕਿ ਪਰਲੀ ਸਾਈਡ ਵਾਲਾ ਪਿੰਡ ਜਿਹੜਾ ਹੈਗਾ ਨਹੀਂ ਦੇਖਿਆ। ਮੈਂ ਵੀ ਸਿਰਫ ਮਤਲਬ ਕਿ ਇੱਕ ਦੋ ਗਲੀਆਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਮੈਂ ਗਈ ਹੋਈ ਹਾਂ ਤੇ ਮੈਂ ਦੇਖਿਆ ਹੋਇਆ। ਤੇ ਬਾਕੀ ਤੁਹਾਡੇ ਨਾਲ ਚੌਂਕ ਵੀ ਸ਼ੇਅਰ ਕਰਨਗੇ, ਜਿੱਥੇ ਰਾਤ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਮੁੰਡੇ ਇਕੱਠੇ ਹੋ ਕੇ ਬੈਠਦੇ ਨੇ ਤੇ ਤਾਸ਼ ਵਗੈਰਾ ਖੇਡਦੇ ਨੇ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ।
ਹਾਂਜੀ, ਲਓ ਜੀ, ਹੁਣ ਆਪਾਂ ਵੀਡੀਓ ਕਰ ਰਹੇ ਹਾਂ ਸ਼ੁਰੂ ਇੱਥੋਂ ਪਿੰਡ ਦੀ। ਆ ਆਪਣਾ ਘਰ ਹੈ, ਤੁਸੀਂ ਦੇਖ ਸਕਦੇ ਹੋ, ਤੇ ਥੋੜਾ ਕਾਨ 'ਚ ਹੈ ਜੀ ਆਪਣਾ ਘਰ। ਤੇ ਆ ਬਾਹਰਲੀ ਇੱਕ ਫਿਰਨੀ ਆ ਗਈ ਜੀ। ਇਹ ਫਿਰਨੀ ਮਤਲਬ ਇੱਧਰ ਨੂੰ ਭੁੱਲਰਾਂ ਵਗੈਰਾ ਜਾਣਾ ਹੋਵੇ ਉਹ ਰਸਤਾ ਵੀ ਆ ਜਾਂਦਾ ਇੱਥੇ। ਤੇ ਆਹ ਫਿਰਨੀ ਇੱਧਰ ਪਿੰਡ ਦੇ ਉੱਪਰ ਦੀ ਘੁੰਮ ਕੇ ਆਊਗੀ। ਆਪਾਂ ਤੁਹਾਨੂੰ ਇੱਥੋਂ ਵੀਡੀਓ ਸ਼ੁਰੂ ਕਰਾਂਗੇ ਤੇ ਵੀਡੀਓ ਤੇ ਤੁਸੀਂ ਬਣੇ ਰਹੋ ਜੀ। ਤੇ ਬਾਕੀ ਵੀਡੀਓ ਕਿਵੇਂ ਲੱਗੀ ਉਹ ਵੀ ਤੁਸੀਂ ਜ਼ਰੂਰ ਦੱਸਿਓ, ਤੇ ਪਿੰਡ ਕਿੱਦਾਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਿਓ ਜੀ। ਤੇ ਬਾਕੀ ਪਿੰਡ ਜ਼ਿਆਦਾ ਵੱਡਾ ਹੈ ਨਹੀਂ ਗਾ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਸੀ ਚੀਜ਼। ਦੇਖੋ ਜੀ, ਬਾਹਰ ਬੈਠੇ ਨੇ ਬਜ਼ੁਰਗ ਇੱਥੇ, ਕਿਉਂਕਿ ਸ਼ਾਮ ਦੇ ਟਾਈਮ ਗਰਮੀ ਘੱਟ ਹੁੰਦੀ ਹੈ ਜੀ। ਸੋ ਪਿੰਡਾਂ ਦੇ 'ਚ ਇਹੀ ਰੌਣਕ ਹੁੰਦੀ ਹੈ ਨਾ ਕਿ ਸ਼ਾਮ ਦੇ ਟਾਈਮ ਆਥਣ ਵੇਲੇ ਨਹੀਂ ਬਜ਼ੁਰਗ ਜਿਹੜੇ ਹੁੰਦੇ ਆ ਬਾਹਰ ਨਿਕਲ ਕੇ ਬੈਠ ਜਾਂਦੇ ਨੇ। ਅਤੇ ਦਿਨ ਦੁਪਹਿਰ ਦੇ ਟਾਈਮ ਗਰਮੀ ਟਾਈਮ ਸਾਰੇ ਅੰਦਰ ਹੁੰਦੇ ਨੇ ਘਰ ਦੇ। ਅਤੇ ਦੇਖੋ, ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ ਜਿੱਥੇ ਬਜ਼ੁਰਗ ਬੈਠੇ ਹੋਏ ਨੇ ਬਾਹਰ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ। ਇੱਥੋਂ ਤੱਕ ਇੱਥੋਂ ਫਿਰਨੀ ਘੁੰਮ ਜੂਗੀ ਜੀ ਅੰਦਰ ਨੂੰ। ਦੇਖੋ, ਬਸ ਇੰਨਾ ਕੀ ਸਮਝ ਲਓ ਵੀ ਇੰਨੀ ਲੰਬਾਈ ਅਤੇ ਚੌੜਾਈ ਹੈ ਪਿੰਡ ਦੀ, ਬਹੁਤ ਛੋਟਾ ਜਿਹਾ ਪਿੰਡ ਹੈ। ਅਤੇ ਆਹ ਹੁਣ ਆ ਗਏ ਜੀ ਇੱਥੇ, ਇਹ ਹੈਗਾ ਖੂਹ, ਜਿੱਥੇ ਹੁਣ ਇਹ ਅੰਦਰ ਅਰਮਾਨ ਅੰਦਰ ਜਾਏਗਾ ਫੋਨ ਲੈ ਕੇ ਵੀਡੀਓ ਰਿਕਾਰਡ ਕਰਨ। ਅਤੇ ਆਹ ਹੈਗਾ ਜੀ ਖੂਹ। ਅਤੇ ਇਹ ਪਹਿਲਾਂ ਮਤਲਬ ਮੇਰੇ ਹਸਬੈਂਡ ਦੱਸਦੇ ਨੇ, ਪਹਿਲਾਂ ਇਹ ਜਗ੍ਹਾ ਇੱਦਾਂ ਖੁੱਲ੍ਹੀ ਪਈ ਹੁੰਦੀ ਸੀ, ਬਾਅਦ ਵਿੱਚ ਪੰਚਾਇਤ ਨੇ ਫਿਰ ਇਹ ਖੂਹ ਕਵਰ ਕਰਕੇ ਵਿੱਚ, ਯਾਨੀ ਕਿ ਇਹ ਜਿਵੇਂ ਹੁਣ ਕਿਸੇ ਦੇ ਬਾਈ ਚਾਂਸ ਕੋਈ ਮਰਗ ਹੋ ਜਾਵੇ ਉਦੋਂ ਵੀ ਇੱਥੇ ਆ ਕੇ ਬੈਠ ਜਾਂਦੇ ਨੇ, ਜਾਂ ਕਿਸੇ ਦੇ ਬਰਾਤ ਆਈ ਹੋਵੇ ਛੋਟੀ ਮੋਟੀ ਤਾਂ ਉਹ ਵੀ ਕਈ ਵਾਰੀ ਇਹਨੂੰ ਇਸ ਜਗ੍ਹਾ ਨੂੰ ਇਸਤੇਮਾਲ ਕਰ ਲੈਂਦੇ, ਇੱਥੇ ਬੈਠ ਜਾਂਦੇ ਨੇ। ਅਤੇ ਇਹ ਖੂਹ ਜਿਹੜਾ ਹੁਣ ਜੀ ਬੰਦ ਹੈ ਅਤੇ ਜ਼ਿਆਦਾ ਡੂੰਘਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਵਿੱਚ ਪੇੜ ਪੌਦੇ ਉੱਗੇ ਹੋਏ ਆ ਅਤੇ ਉੱਪਰ ਇਹ ਗਰਿੱਲ ਰੱਖੀ ਹੋਈ ਆ ਤਾਂ ਕਿ ਬੱਚਿਆਂ ਕਰਕੇ ਹੈ ਨਾ ਵੀ ਕੋਈ ਕੱਲ੍ਹ ਨੂੰ ਕੋਈ ਬੱਚਾ ਨਾ ਗਲਤੀ ਨਾਲ ਵਿੱਚ ਗਿਰੇ। ਅਤੇ ਇੱਥੋਂ ਜੀ ਹੁਣ ਵਾਪਸ ਇਹ ਚੱਲ ਪਏ ਆ, ਜਿਹੜੀ ਫਿਰਨੀ ਤੋਂ ਮਤਲਬ ਇਹ ਦੂਸਰੀ ਸਾਈਡ ਨੂੰ ਮੁੜੇ ਸੀਗੇ। ਅਤੇ ਇਹ ਵੀ ਬਾਹਰ ਬਾਹਰ ਦੀ ਫਿਰਨੀ ਆ। ਅਤੇ ਇਹ 'ਤੇ ਤੁਸੀਂ ਦੇਖ ਸਕਦੇ ਹੋ ਬਾਹਰ ਜਿਵੇਂ ਅੱਜ ਕੱਲ੍ਹ ਫਸਲ ਦੀ ਕਟਾਈ ਆ ਹੋਈ ਆ ਨਾ, ਤਾਂ ਉਹਦਾ ਕਰਕੇ ਜਿਵੇਂ ਬੱਲੀਆਂ ਵਗੈਰਾ ਚੁੱਕ ਕੇ ਲੈ ਕੇ ਆਉਂਦੇ ਲੋਕ, ਅਤੇ ਉਹ ਸੜਕ ਦੇ ਕਿਨਾਰੇ ਅੱਗੇ ਪੁਰਾਣੇ ਟਾਈਮ 'ਚ ਵੀ ਰੱਖ ਲੈਂਦੇ ਸੀ ਨਾ ਵੀ ਦਾਣੇ ਵਗੈਰਾ ਨਿਕਲਣ ਨੂੰ, ਗੱਡੀਆਂ ਲੰਘਦੀਆਂ ਉੱਤੋਂ ਦੀ। ਆਹ ਦੁਕਾਨ ਹੈ ਜੀ, ਇੱਥੋਂ ਅਰਮਾਨ ਕਈ ਵਾਰੀ ਸਮਾਨ ਲੈ ਕੇ ਜਾਂਦਾ। ਆਹ ਜਿਹੜੀ ਫਿਰਨੀ ਤੁਸੀਂ ਦੇਖ ਸਕਦੇ ਹੋ ਖੱਬੇ ਹੱਥ ਜਿੱਥੇ ਇਹ ਲੜਕਾ ਖੜ੍ਹਾ ਦੇ ਸਾਹਮਣੇ ਜਿਹੜਾ ਰਸਤਾ ਜਾਂਦਾ, ਇਹ ਹੈਗਾ ਜੀ, ਇਹ ਫਿਰਨੀ ਹੈ ਵੀ ਬਾਹਰ ਬਾਹਰ ਦੀ। ਅਤੇ ਆਹ ਜਿਹੜਾ ਰਸਤਾ ਮੁੜ ਰਹੇ ਆ ਇਹ ਮਲੇਰਕੋਟਲੇ ਨੂੰ ਵੀ ਜਾਂਦਾ, ਅੱਗੇ ਦੂਸਰੇ ਖੇਤ ਨੂੰ ਵੀ ਜਾਂਦਾ ਆਪਣੇ। ਅਤੇ ਆਹ ਗੁਰਦੁਆਰਾ ਸਾਹਿਬ ਹੈ ਜੀ। ਅਤੇ ਆਪਾਂ ਬਾਹਰੋਂ ਬਾਹਰੋਂ ਵੀਡੀਓ ਬਣਾਈ ਹੈ ਜੀ, ਅੰਦਰੋਂ ਵੀਡੀਓ ਨਹੀਂ ਬਣਾਈ ਹੈਗੀ। ਅਤੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਦੇ ਨਾਲ ਹੈਗੀ ਆ ਥਾਈ। ਆਹ ਤੁਸੀਂ ਦੇਖ ਸਕਦੇ ਹੋ ਥਾਈ ਹੈ ਜਿੱਥੇ ਸ਼ੈੱਡ ਪਿਆ ਹੋਇਆ, ਥਾਈ ਆ। ਅਤੇ ਬਾਹਰੋਂ ਬਾਹਰੋਂ ਹੀ ਜੇ ਆਪਾਂ ਵੀਡੀਓ ਰਿਕਾਰਡ ਕਰੀ ਆ, ਆਪਾਂ ਅੰਦਰੋਂ ਜਾ ਕੇ ਵੀਡੀਓ ਨਹੀਂ ਰਿਕਾਰਡ ਕੀਤੀ ਆ। ਅਤੇ ਹੁਣ ਇਹ ਚੱਲਣਗੇ ਜਿਹੜਾ ਆਹ ਰਸਤਾ ਹੈ, ਆਹ ਅਰਮਾਨ ਦੇ ਡੈਡੀ ਕਹਿ ਰਹੇ ਨੇ, ਕਹਿੰਦੇ ਉਹ ਅੱਗੇ ਆਪਾਂ ਜਾ ਕੇ ਆਉਂਦੇ ਹਾਂ, ਉਸ ਤੱਕ ਰਿਕਾਰਡ ਕਰਕੇ ਲੈ ਕੇ ਆਉਂਦੇ ਹਾਂ। ਅਤੇ ਸਾਹਮਣੇ ਤੋਂ ਦੇਖ ਸਕਦੇ ਹੋ ਜੀ ਤੂੜੀ ਬਣਾ ਕੇ ਘਰੇ ਸਿੱਟ ਰਹੇ ਨੇ। ਅਤੇ ਜਿਹੜਾ ਜੀ ਲਾਲ ਟੀ-ਸ਼ਰਟ ਦੇ ਵਿੱਚ ਲੜਕਾ ਖੜਾ, ਇਹ ਸਾਡੇ ਗਰੇਵਾਲਾਂ ਦਾ ਹੀ ਹੈ। ਇਹਦਾ ਨਾਮ ਹੈ ਜੀ ਸੁਖਦੀਪ ਸਿੰਘ। ਤੇ ਆਹ ਤੁਸੀਂ ਦੇਖ ਸਕਦੇ ਇੱਧਰਲੀ ਸਾਈਡ ਜੀ ਦੇਖੋ ਫਸਲਾਂ ਹੈ, ਮਤਲਬ ਕਿ ਵਢਾਈ ਹੋ ਚੁੱਕੀ ਹੈ ਸਾਰੀ, ਤੇ ਇੱਧਰਲੀ ਸਾਈਡ ਘਰ ਨੇ। ਤੇ ਹੁਣ ਇੱਥੋਂ ਮਤਲਬ ਕਿ ਸਾਰੇ ਦੋਨੋਂ ਸਾਈਡ ਹੀ ਖੇਤ ਹੀ ਨੇ। ਤੇ ਅੱਗੇ ਜਾ ਕੇ ਆਹ ਬੱਚੇ ਖੇਡ ਰਹੇ ਨੇ ਜੀ, ਕਿਉਂਕਿ ਜਦੋਂ ਫਸਲਾਂ ਵੱਢੀਆਂ ਜਾਂਦੀਆਂ ਹਨਾ, ਫਿਰ ਇਹਨਾਂ ਨੂੰ ਖੇਲਣ ਨੂੰ ਥਾਂ ਮਿਲ ਜਾਂਦਾ, ਤੇ ਕ੍ਰਿਕਟ ਖੇਡ ਰਹੇ ਨੇ। ਤੇ ਬਾਕੀ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਕੁਟੀਆ। ਆਹ ਹੈਗੀ ਜੀ ਕੁਟੀਆ ਪਿੰਡ ਦੀ, ਤੇ ਇੱਥੇ ਪ੍ਰੋਗਰਾਮ ਹੁੰਦਾ ਜੀ, ਸਾਲ ਬਾਅਦ ਅਖੰਡ ਪਾਠ ਵੀ ਕਰਾਉਂਦੇ ਨੇ। ਇਹਦੀ ਵੀਡੀਓ ਵੀ ਆਪਾਂ ਸਿਰਫ ਬਾਹਰੋਂ ਹੀ ਬਣਾਈ ਆ, ਅੰਦਰੋਂ ਨਹੀਂ ਬਣਾਈ ਆ। ਪਹਿਲਾਂ ਜਦੋਂ ਮੈਂ ਵਿਆਹ ਕੇ ਆਈ ਸੀ ਜੀ, ਬਹੁਤ ਘੱਟ ਜਗ੍ਹਾ ਇਹਨਾਂ ਨੇ ਕਵਰ ਕੀਤੀ ਸੀ, ਮਤਲਬ ਕਿ ਛੱਤਿਆ ਘੱਟ ਹੋਇਆ ਸੀ। ਸਾਡੇ ਦੇਖਦੇ ਦੇਖਦੇ ਕਾਫੀ ਯਾਨੀ ਕਿ ਇੱਥੇ ਆਪਾਂ ਕਹਿੰਦੇ ਹਾਂ ਵੀ ਡਿਵੈਲਪ ਹੋ ਗਿਆ ਵੀ ਹੈ ਨਾ, ਕਾਫੀ ਜ਼ਿਆਦਾ ਇਹਨਾਂ ਨੇ ਜਗ੍ਹਾ ਹੋਰ ਛੱਤ ਲਈ ਆ। ਆਹ ਦੇਖੋ ਜੀ, ਜਾ ਰਿਹਾ ਟਰੈਕਟਰ ਲੈ ਕੇ ਹੁਣ ਟਰਾਲੀ ਭਰਨ। ਆਹ ਆ ਗਿਆ ਜੀ ਸਕੂਲ। ਤੇ ਆਹ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਮਰੇ ਦੇਖੇ ਨੇ, ਅਰਮਾਨ ਨੇ ਕੈਮਰਾ ਘੁਮਾਇਆ, ਇਹ ਆਂਗਣਵਾੜੀ ਹੈ ਜੀ, ਸਕੂਲ ਦੇ ਮੂਹਰੇ ਬਣਾਈ ਹੋਈ ਹੈ। ਪਹਿਲਾਂ ਆਂਗਣਵਾੜੀ ਹੋਰ ਜਗ੍ਹਾ ਹੁੰਦੀ ਸੀਗੀ। ਤੇ ਸਕੂਲ ਪਹਿਲਾਂ ਦੇਖੋ ਜਦੋਂ ਮੈਂ ਵਿਆਹ ਕੇ ਆਈ ਸੀ ਉਦੋਂ ਤਾਂ ਬਹੁਤ ਸਿੰਪਲ ਜਿਹਾ ਸਕੂਲ ਸੀ, ਤਾਂ ਪਰ ਸਾਡੇ ਦੇਖਦੇ ਦੇਖਦੇ ਬਹੁਤ ਯਾਨੀ ਕਿ ਫਰਕ ਪੈ ਗਿਆ। ਤੇ ਕਾਫੀ ਦੇਖੋ ਪੇੜ ਪੌਦੇ ਲਗਾਏ ਹੋਏ ਆ, ਕਾਫੀ ਸਾਫ ਸਫਾਈ ਬਹੁਤ ਜ਼ਿਆਦਾ ਹੁਣ ਤਾਂ। ਤੇ ਯਾਨੀ ਕਾਫੀ ਆਪਾਂ ਕਹਿੰਦੇ ਨੇ ਵੀ ਕੇਅਰ ਕੀਤੀ ਹੋਈ ਆ ਨਾ। ਤੇ ਪੇੜ ਪੌਦੇ ਬਹੁਤ ਸੋਹਣੇ ਲਗਾਏ ਆ, ਫੁੱਲ ਬੂਟੇ, ਤੇ ਸਫਾਈ ਕਾਫੀ ਮੇਨਟੇਨ ਕੀਤੀ। ਪਹਿਲਾਂ ਆਹ ਜਿਹੜੇ ਕਮਰੇ ਹੁੰਦੇ ਸੀ ਜੀ, ਪਹਿਲਾਂ ਇਹ ਜਦੋਂ ਮੈਂ ਵਿਆਹ ਕੇ ਆਈ ਸੀ ਉਸ ਟਾਈਮ ਸੀਗੇ, ਕਾਫੀ ਪੁਰਾਣੇ ਕਮਰੇ ਨੇ। ਤੇ ਬਾਕੀ ਬੱਚਿਆਂ ਦੇ ਖੇਲਣ ਦੀ ਜਗ੍ਹਾ ਵਗੈਰਾ, ਕਾਫੀ ਖੁੱਲ੍ਹਾ ਡੁੱਲਾ ਸਕੂਲ ਆ ਯਾਨੀ। ਤੇ ਹੈਗਾ ਇਹ ਪੰਜਵੀਂ ਤੱਕ ਹੀ ਹੈ ਜੀ, ਪੰਜਵੀਂ ਕਲਾਸ ਤੱਕ ਹੈ, ਸਰਕਾਰੀ ਸਕੂਲ ਹੈ। ਤੇ ਜਿਹੜਾ ਆਪਣੇ ਸਕੂਲ ਦੇ ਵਿੱਚ ਯਾਨੀ ਪੰਜਵੀਂ ਤੱਕ ਹੀ ਆ, ਤੇ ਜੇ ਬੱਚੇ ਨੇ ਪੰਜਵੀਂ ਤੋਂ ਬਾਅਦ ਐਡਮਿਸ਼ਨ ਲੈਣੀ ਹੁੰਦੀ ਹੈ, ਫਿਰ ਨਾਲ ਦੇ ਪਿੰਡ ਹੈਗਾ ਜੀ ਮਾਣਕ ਮਾਜਰੇ ਵੀ ਸਕੂਲ ਹੈਗਾ ਤੇ ਸਰਕਾਰੀ, ਜਾਣੀ ਆਪਣੇ ਪਿੰਡ ਇਹ ਪੰਜਵੀਂ ਤੱਕ ਹੀ ਆ। ਦੇਖੋ ਜੀ ਕਿੰਨੇ ਵਧੀਆ ਸੋਹਣੇ ਕਲਰ ਵਗੈਰਾ ਅੱਗੇ ਕੀਤੇ ਹੋਏ ਆ ਨਾ, ਬੋਰਡ ਵਗੈਰਾ ਬਣਾਏ ਹੋਏ ਨੇ ਤੇ ਨਕਸ਼ੇ ਵਗੈਰਾ ਬਣਾਏ ਹੋਏ ਨੇ। ਯਾਨੀ ਹੁਣ ਬਹੁਤ ਸੋਹਣਾ ਬਣਾਇਆ ਹੋਇਆ ਸਕੂਲ ਨੂੰ। ਤੇ ਸਾਡੇ ਦੇਖਦੇ ਦੇਖਦੇ ਬਹੁਤ ਕਾਫੀ ਫਰਕ ਪਿਆ ਜੀ, ਕਾਫੀ ਡਿਵੈਲਪ ਹੋਇਆ ਸਕੂਲ ਦਾ। ਤੇ ਆਹ ਤੁਸੀਂ ਦੇਖ ਸਕਦੇ ਬੱਚਿਆਂ ਦੇ ਪੀਣ ਦਾ ਪਾਣੀ ਹੋ ਗਿਆ ਨੇ, ਵਾਸ਼ਰੂਮ ਵਗੈਰਾ ਹੋ ਗਏ, ਕਿੰਨੀ ਸਾਫ ਸਫਾਈ ਆ ਦੇਖੋ ਤੁਸੀਂ।
ਗਮਲੇ ਵਗੈਰਾ ਲੱਗੇ ਹੋਏ ਨੇ ਜੀ। ਪਹਿਲਾਂ ਜਾਣੀ ਥੋੜ੍ਹਾ ਘੱਟ ਹੁੰਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ, ਜਿੰਨਾ ਕੁ ਮੈਂ ਦੇਖਿਆ ਮਤਲਬ ਕਿ। ਅਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਆਪਣੀ ਰਾਏ। ਅਤੇ ਹੁਣ ਜਾਣੀ ਸਰਕਾਰੀ ਸਕੂਲਾਂ ਦਾ ਹੁਣ ਬਹੁਤ ਫਰਕ ਆ ਅੱਗੇ ਨਾਲੋਂ। ਅਤੇ ਆਹ ਆ ਗਈ ਜੀ ਦੂਸਰੀ ਫਿਰਨੀ ਵੀ ਬਾਹਰ ਦੀ, ਇਹ ਸਾਹਮਣੇ ਜਾ ਕੇ ਇਹ ਵਾਪਸ ਉਹੀ, ਸੌਰੀ, ਉਹੀ ਫਿਰਨੀ ਮੁੜੇ ਨੇ। ਇਹ ਹੁਣ ਤੁਹਾਡੇ ਨਾਲ ਸ਼ੇਅਰ ਕਰ ਰਹੇ ਜੀ ਪਿੰਡ ਦੇ ਵਿੱਚ ਦੀ, ਮਤਲਬ ਕਿ ਜਿੱਥੇ ਚੌਂਕ ਸ਼ਾਮ ਦੇ ਟਾਈਮ ਜਿੱਥੇ ਮੁੰਡੇ ਇਕੱਠੇ ਹੋ ਕੇ ਬਹਿੰਦੇ ਨੇ, ਜਾਂ ਆਪਾਂ ਕਹਿੰਦੇ ਦਿਨ ਦੇ ਟਾਈਮ ਗਰਮੀਆਂ ਦੇ ਵਿੱਚ ਜਦੋਂ ਵਿਹਲੇ ਹੁੰਦੇ ਨੇ, ਤਾਸ਼ ਵਗੈਰਾ ਖੇਡਣੀ, ਇਕੱਠੇ ਹੋ ਕੇ ਗੱਲਾਂ ਬਾਤਾਂ ਕਰਨੀਆਂ, ਅਤੇ ਉਹ ਚੌਂਕ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਪਿੰਡ ਦੇ ਜਮਾਂ ਵਿਚਕਾਰ ਦੀ ਗਲੀ ਜਾਂਦੀ ਹੈ ਜੀ ਇਹ। ਉਹ ਸਾਹਮਣੇ ਆ ਗਿਆ ਜੀ ਚੌਂਕ, ਇਹਨੂੰ ਹੀ ਚੌਂਕ ਕਹਿੰਦੇ ਆ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਮਰਾ ਬਣਿਆ ਬਰਾਂਡੇ ਟਾਈਪ, ਅਤੇ ਆ ਇੱਥੋਂ ਜਿੱਧਰੋਂ ਮੋਟਰਸਾਈਕਲ ਆ, ਇੱਕ ਰਸਤਾ ਇੱਧਰ ਨੂੰ ਜਾਂਦਾ, ਇੱਕ ਉਹ ਸਾਹਮਣੇ ਜਾਂਦਾ, ਅਤੇ ਇੱਕ ਇਹ ਚੌਂਕ ਆ, ਯਾਨੀ ਕਿ ਇੱਥੇ ਯਾਨੀ ਕਿ ਸਾਰੇ ਇਕੱਠੇ ਹੋ ਕੇ ਬੈਠਦੇ ਨੇ। ਬਸ ਜੀ ਇਹੀ ਸੀ ਵੀਡੀਓ, ਅਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ, ਕਿੱਦਾਂ ਦਾ ਤੁਹਾਨੂੰ ਸਾਡਾ ਪਿੰਡ ਲੱਗਿਆ। ਅਤੇ ਬਸ ਆਪਾਂ ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ। ਅਤੇ ਚਲੋ ਜੀ, ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।